ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਪਿਆਰੇ Silk pashmina ਦੇ ਸੂਟ। ਹਾਂਜੀ, ਇਹ ਡਬਲ ਸ਼ੇਡਡ ਸੂਟ ਨੇ Silk pashmina ਦੇ, ਬਹੁਤ ਹੀ ਪਿਆਰਾ ਫੈਬਰਿਕ ਆਇਆ ਹੈ। ਹਾਂਜੀ, ਲੇਟੈਸਟ ਫੈਬਰਿਕ ਹੈ ਜੀ। ਹਾਂਜੀ, ਇਹ ਪਾਰਟੀ ਵੇਅਰ ਸੂਟਸ ਤਿਆਰ ਹੁੰਦੇ ਆ। ਇਹਦੇ ਵਿੱਚ ਇਸ ਦੇ ਸਾਰੇ ਫਰੰਟ ਤੇ ਮਸ਼ੀਨ ਵਰਕ ਕੀਤਾ ਹੈ। ਹਾਂਜੀ, ਬਹੁਤ ਹੀ ਪਿਆਰਾ, ਬਹੁਤ ਸਫਾਈ ਨਾਲ ਵਰਕ ਹੋਇਆ ਹੈ। ਹਾਂਜੀ, ਇਹ ਇਸ ਦਾ ਨੈਕ ਹੈ। ਇਹ ਇਸ ਦੇ ਸਲੀਵਸ ਤੇ ਵਰਕ ਹੈ। ਬਾਕੀ ਕਸਟਮਰ ਦੀ ਆਪਣੀ ਚੁਆਇਸ ਹੈ, ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਸ਼ਰਟ ਤੇ ਕਿਸੇ ਹੋਰ ਤਰ੍ਹਾਂ ਦੀ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ, ਕਲੀਆਂ 'ਚ ਪਵਾਉਣਾ ਚਾਹੁੰਦੇ ਹੋ, ਤਾਂ ਕਲੀਆਂ 'ਚ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਹਾਂਜੀ, ਇਸ ਵਿੱਚ ਬਹੁਤ ਪਿਆਰੇ ਪਿਆਰੇ ਸ਼ੇਡ ਆਏ ਹਨ, ਤੁਸੀਂ ਆਪਣੇ ਪਸੰਦ ਦਾ ਕੋਈ ਵੀ ਸ਼ੇਡ ਤਿਆਰ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸ਼ੇਡ ਹੈ ਵੇ। ਹਾਂਜੀ, ਇਹ ਬਹੁਤ ਪਿਆਰਾ ਸ਼ੇਡ ਹੈ। ਬਾਕੀ ਅਗਰ ਤੁਸੀਂ ਸਾਡੇ ਤੋਂ ਸਟਿਚ ਕਰਾ ਕੇ ਦੁਪੱਟਾ ਵਗੈਰਾ ਤਿਆਰ ਕਰਵਾ ਕੇ ਲੈਣਾ ਹੈ ਤਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਨੈਕਸਟ ਇਹ ਸ਼ੇਡ ਹੈ। ਤੁਸੀਂ ਆਪਣਾ ਸੂਟ ਸਾਡੇ ਤੋਂ ਐਜ਼ it is ਮੰਗਵਾਉਣਾ ਚਾਹੁੰਦੇ ਹੋ ਤੇ ਐਜ਼ it is ਮੰਗਵਾ ਸਕਦੇ ਹੋ। ਅਨਸਟਿਚ ਸੂਟ ਵੀ ਅਸੀਂ ਭੇਜਦੇ ਹਾਂ। ਹਾਂਜੀ, ਨੈਕਸਟ ਹੈ ਵੇ। ਹਾਂਜੀ, ਇੱਕ ਕਸਟਮਰ ਸਾਡੇ ਤੋਂ ਪੁੱਛਦੇ ਆ ਕਿ ਤੁਹਾਡੀ ਸ਼ਾਪ ਕਿੱਥੇ ਹੈ। ਸਾਡੀ ਪਟਿਆਲਾ ਦੇ ਵਿੱਚ ਸ਼ਾਪ ਹੈ ਜੀ। ਗੁਰੂ ਨਾਨਕ ਫਾਊਂਡੇਸ਼ਨ ਸਕੂਲ ਦੇ ਨਾਲ ਮੁੜ ਕੇ ਖੇੜੀ ਗੁੱਜਰਾਂ ਰੋਡ ਤੇ ਸਾਡੀ ਸ਼ਾਪ ਹੈ, Kapde.leeday shop ਹੈ ਜੀ। ਹਾਂਜੀ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਸ਼ਾਪ ਤੇ। ਸਾਡੇ ਕੋਲ ਪਾਰਟੀ ਵੇਅਰ ਸੂਟ, ਪਸ਼ਮੀਨੇ ਦੇ ਪਲੇਨ ਸੂਟ, ਐਮਬ੍ਰੋਇਡਰੀ ਵਾਲੇ ਸੂਟ, ਬਰਬਰੀ ਦੇ ਸੂਟ, ਪਸ਼ਮੀਨੇ ਦੇ ਸ਼ਾਲ ਵਾਲੇ ਸੂਟ, ਹਰ ਇੱਕ ਤਰ੍ਹਾਂ ਦਾ ਫੈਬਰਿਕ ਮਿਲਦਾ ਹੈ। ਹਾਂਜੀ, ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.